ਪਵਾਨੀ ਘੜਾ ਇਥੋਂ ਦੇ ਨੇੜਲੇ ਪਿੰਡ ਕਰਾਚੋਂ ਵਿਖੇ ਬੀਤੀ ਰਾਤ ਤਕਰੀਬਨ 8:30 ਵਜੇ ਦੇ ਕਰੀਬ ਇੱਕ ਮਕਾਨ ਦੀ ਸੱਤ ਡਿੱਗਣ ਕਾਰਨ ਪਰਿਵਾਰ ਦੇ ਤਿੰਨ ਜੀ ਸੱਤ ਹੀਟ ਦਬ ਚੁੱਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਬਾਹਰ ਕੱਢਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਸਮਰੂਰ ਵਿਖੇ ਦਾਖਲ ਕਰਵਾਇਆ ਜਿਸ ਦੌਰਾਨ ਬਜ਼ੁਰਗ ਔਰਤ ਮਾਤਾ ਜਸਪਾਲ ਕੌਰ ਦੀ ਮੌਤ ਹੋ ਚੁੱਕੀ ਸੀ ਪੁੱਤਰ ਅਮਰੀਕ ਸਿੰਘ ਅਤੇ ਨੂ ਹਰਜਿੰਦਰ ਕੌਰ ਨੂੰ पीजीआई चंडीगढ़ ਵੱਲ ਰੈਫਰ ਕਰ ਦਿੱਤਾ ਗਿਆ ਪਿੰਡ ਵਾਸੀਆਂ ਨੇ ਜਾਣਕਾਰੀ ਦਿੱਤੀ ਕਿ ਘਰ ਦੀ ਤਕਰੀਬਨ 30 ਸਾਲ ਸਤ ਪੁਰਾਣੀ ਸੀ ਇਸ ਜਗ੍ਹਾ ਤੇ ਉਹਨਾਂ ਦਾ ਵਹੀਕਲ ਤੇ ਭਾਰੀ ਸਮਾਨ ਪਿਆ ਸੀ ਅਤੇ ਮਾਤਾ ਵੀ ਇਸ ਪੁਰਾਣੇ ਕਮਰੇ ਵਿੱਚ ਰਹਿੰਦੀ ਸੀ ਪਿੰਡ ਵਾਸੀਆਂ ਦੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਕਿ ਉਹ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤੇ ਉਹਨਾਂ ਦੀ ਪਰਿਵਾਰ ਦੀ مالی ਮਦਦ ਕੀਤੀ ਜਾਵੇ رپورਟਰ ਰਾਜ ਖੁਰਮੀ ਪਵਾਨੀਗੜ੍ਹ ਮੇਰੇ ਨਾਲ ਤਾਂ ਚਾਰਨਜੀਤ ਆਈ ਪਿੰਡ ਗਈ। ਕਰਾਕ ਕੀ ਘਟਣਾ ਹੋ ਗਿਆ ਜੀ ਰਾਤ ਨੂੰ ਘਟਣਾ ਜੀ ਇਹ ਮੈਂ 8 ਵਜੇ ਦੁਕਾਨ ਬੰਦ ਕਰਕੇ ਗਈ ਆ ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਸ ਤੋਂ ਬਾਅਦ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈਏਗੀ ਵੀ ਉਹਨਾਂ ਦੀ ਛੱਤ ਢਿੱਗੀ ਜਦੋਂ ਮੈਂ ਆਈ ਆਂਗੀ ਉਦੋਂ ਇਹ ਬਾਹਰ ਕੱਢ ਲੈ ਤੇ ਜੀ ਮੈਂ ਨਾਲ ਗਈ ਆਂਗੀ ਵੇ ਵਿਆਹ ਸਥਾਨ ਤੇ ਜਾ ਕੇ ਪੂਰੀ ਹੋ ਗਈ ਜੀ ਇਹ ਚੰਡੀਗੜ੍ਹ ਲੈ ਕੇ ਇਹਨਾਂ ਠੀਕ ਹੈ ਕਿਵੇਂ ਕਰ ਪੁਰਾਣਾ ਸੀ ਜਾਣਾ ਨਾ ਜਾਦੇ ਕੋਈ ਪੁਰਾਣਾ ਨਹੀਂ ਇਹ ਸਭ ਠੀਕ ਹੈ ਤੁਨ ਕਿਵੇਂ ਲੱਗਦੇ ਵੀ ਛੱਤ ਕਿਉਂ ਗਿਰੀ ਜੀ ਕੋਈ ਵਜ੍ਹਾ ਲੱਗਦੀ ਹੋਣੀ ਛੱਤ ਤਾਂ ਜੀ ਹੁਣ ਮੈਂ ਤਾਂ ਮੈਨੂੰ ਵੀ ਇੰਤਾਜਾ ਕੋਈ ਪੁਰਾਣੀ ਕੋਣ ਨਾ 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 ਇੰਨੀ ਪੁਰਾਣੀ ਨਹੀਂ ਹੈਗੀ ਤੇ ਛੱਤ ਹੈ ਛੱਤ ਤਾਂ ਦਿਖੇ ਰਹੀ ਜਿਵੇਂ ਲੱਕੜਾਂ ਨੂੰ ਜਿਵੇਂ ਬਾਲੇ ਹੁੰਦੇ ਨੇ ਜਿਵੇਂ ਉਸ ਵਗੈਰਾ ਜਿਾ ਲੱਗੀ ਜਾਉਂਦੀ ਇਹ ਤਾਂ ਕਿ ਕੋ ਸੁਣ ਕੇ ਸਾਗਦੇ ਵੀ ਤੇ ਤੁਹਾਨੂੰ ਮੌਕੇ ਦੇ ਪਤਾ ਲੱਗਿਆ ਵੀ ਹਾਂ ਥੱਲੇ ਕੌਣ ਕੌਣ ਮੌਕੇ ਦੀ ਕਿੰਨੇ ਕ ਜਾਣੇ ਬੈਠੇ ਸੀ ਜੀ ਇਹ ਤਿੰਨੇ ਮੈਂਬਰ ਨਹੀਂ ਜੀ ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇਗੇ ਮਾਤਾ ਤੇ ਦੋ ਜੀ ਇਹ ਆਪ ਤੇ ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਤੇ ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸ਼ ਚ ਤੇ ਵੀ ਮੈਨੂੰ ਫੋਨ ਆ ਰਿਹਾ ਤੇ ਫੋਨ ਆਉਂਦੇ ਉਹਨੇ ਮੈਨੂੰ ਐ ਲੱਗੇ ਵੀ ਪੱਖਾ ਘੁੰਮੀ ਜਾਂਦਾ ਹੈਗਾ ਉਹ ਆਪਰੇ ਘਰ ਵਾਲੇ ਨੂੰ ਦੱਸਿਆ ਕਿ ਨਹੀਂ ਜੀ ਆਪਣਾ ਪੱਖਾ ਘੁੰਮਦਾ بس ਐ ਐਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ ਕਿੰਨੇ ਕੁ ਸਮਾਨ ਥੱਲੇ ਡਾਬ ਗਿਆ ਵਗੈਰਾ ਜੀ ਹਾਂ ਤਾਂ ਜੀ ਦੇਖ ਲਓ ਤੁਸੀਂ ਬਹੁਤ ਪਿਆ ਅੰਦਰ ਇਹ ਡੀਪ ਉੱਤ ਕੀ ਜੀ ਕੱਪੜੇ ਸਿਉਣਾ ਮਸ਼ੀਨ ਬਾਕੀ ਸਾਰਾ ਸਮਾਨ ਉਧ ਹੀ ਰੱਖ ਦੇਣੀ ਸਭ ਕੁਝ ਹੈ ਜੀ ਅੰਦਰ ਪੇਟੀ ਪਰ ਹੀ ਕਈ ਸਮਾਨ ਦੀ ਸਭ ਕੁਝੇ ਖਰਾਬ ਹੋ ਗਿਆ ਠੀਕ ਲਗਤ ਵੀ ਲੱਖ ਰੁਪਏ ਦਾ ਨੁਕਸਾਨ ਹੈ ਜੀ ਬਹੁਤ ਜ਼ਿਆਦਾ ਹੈ ਜੀ ਲੱਖਾਂ ਨਾਲ ਤਾਂ ਕਿੱਥੇ ਸਾਧ ਪ੍ਰਸ਼ਾਸਨ ਦੀ ਟੀਮ ਕੋਈ ਰਾਤ ਮੌਕਾ ਦੀ ਪਹੁੰਚੇ ਜੀ ਪੁਲਿਸ ਅਧਿਕਾਰੀ ਜਾਂ ਹੋਰ ਕੋਈ ਮੁਲਾਦ ਅਸੀਂ ਤਾਂ ਜੀ ਲੈ ਕੇ ਵਾਗੇ ਤੇ ਉਹਦੇ ਸਾਨੂੰ ਕੋਈ ਪਤਾ ਨਹੀਂ ਹੈਗਾ ਕਿ ਮੈਂ ਤਾਂ 11 ਵਜੇ ਮੋੜੀ ਨਹੀਂ ਇੱਥੋਂ ਜੀ ਕੀ ਨਾਮ ਹੈ ਜੀ ਮੈਂ ਰਗਵੀਰ ਸਿੰਘ ਨੰਬਰਦਾਰ ਜੀ ਪਿੰਡ ਘਰਾਚੋਂ ਰਾਤ ਨੂੰ ਘਟਣਾ ਵੀ ਕੀ ਗੱਲ ਹੈ ਰਾਤ तकरीबन 8:30 ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਜੀ ਆਪਦੇ ਰੂਮ ਚ ਇੱਕਦਮ ਪਤਾ ਨਹੀਂ ਕੀ ਹੋ ਗਿਆ ਜੀ ਸਾਰਾ ਮਕਾਨ ਡਿੱਗ ਗਿਆ ਜਿਨ੍ਹਾਂ ਦਾ ਇਹਨਾਂ ਦਾ ਕਾफी ਨੁਕਸਾਨ ਹੋ ਗਿਆ ਗੱਡੀ ਸਾਰੀ ਟੁੱਟ ਗਈ ਜੀ ਇੱਕ ਮਾਤਾ ਦੀ ਡੈਥ ਹੋ ਗਈ ਜੀ ਦੋ ਦੋਏ ਜੀ ਆਪ ਦਾ ਬ੍ਰਿਖ ਸਿੰਘ ਤੇ ਉਹਦੀ ਮੈਸੇਜ ਪੀਜੀਆ ਚ ਦਾਖਲ ਨੇ ਉਹ ਵੀ ਸੀਰੀਅਸ ਨੇ ਜੀ ਐਸੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਬਣ ਦਾ ਮੁਆਵਜ਼ਾ ਦਿੱਤਾ ਜਾਵੇ ਆ ਕੇ ਪ੍ਰਸ਼ਾਸਨ ਅਧਿਕਾਰੀ ਇਹਦਾ ਮੌਕਾ ਦੇਖਣ ਜੀ ਆ ਤੁਸੀਂ ਮੌਜੂਦਾ ਨੰਬਰਦਾਰੋਂ ਪ੍ਰਸ਼ਾਸਨ ਦਾ ਅਧਿਕਾਰੀ ਹਾਲੇ ਤੱਕ ਤਕਨ ਰਾਤ ਦੀ ਘਟਨਾ ਤਕਰੀਬ ਸਵੇਰ ਦੇ 9 7-8 ਵਜੇ ਨੇ ਹਾਂ ਜੀ ਹਾਂ ਹੁਣ ਤੱਕ ਨਹੀਂ ਆਇਆ ਕਿਵੇਂ ਦੇਖਦੇ ਚੀਜ਼ਾਂ ਨੂੰ ਨਾ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਜੀ ਇਨਫਾਰਮੇਸ਼ਨ ਦਿੱਤੀ ਹੋਈ ਹੈ ਵੈਸੇ ਆ ਜਾਣਗੇ ਜੀ ਥੋੜਾ ਲੇਟ ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਦੀ ਵੱਡੀ ਨਾਲ ਲੈ ਕੇ ਜੀ ਇਹ ਚੀਜ਼ ਹਾਂ ਜੀ ਆਉਣਾ ਚਾਹੀਦਾ ਸੀ ਜਦੋਂ ਰਾਤ ਹੀ ਪਤਾ ਲੱਗਿਆ ਜੀ ਕਿਉਂ ਮੋਰਚਰੀ ਚ ਵੀ ਪਤਾ ਲੱਗ ਜਾਂਦਾ ਜੀ ਉਸ ਤੋਂ ਇਹਨਾਂ ਨੂੰ ਆਉਣਾ ਚਾਹੀਦਾ ਸੀ ਜੀ ਅੱਛਾ ਕਿਵੇਂ ਦੇਖਦੇ ਹੋ ਘਟਨਾ ਤੁਹਾਨੂੰ ਕਿਵੇਂ ਲੱਗਦਾ ਜੀ ਕੀ ਵਜ੍ਹਾ ਰਹੀ ਇਨਸੀਡੈਂਟ ਜੀ ਜਿਵੇਂ ਅਚਾਨਕ ਐਕਸੀਡੈਂਟ ਕਹਿ ਦੋ ਇੱਕ ਤਰ੍ਹਾਂ ਦਾ ਐਕਸੀਡੈਂਟ ਹੀ ਹੋਇਆ ਜੀ ਇਹ ਪਹਿਲੀ ਵਾਰ ਹੋਇਆ ਜੀ ਮੈਨੂੰ ਲੱਗਦਾ ਸਾਡੀ ਸੁਰਤ ਚ ਤੱਕ ਤੇ ਹੋਈ ਨਹੀਂ ਇਸ ਤਰ੍ਹਾਂ ਵੀ ਇੱਕ ਲਖਤ ਮਕਾਨ ਡਿੱਗ ਜੀ ਤੁਹਾਨੂੰ ਨਹੀਂ ਲੱਗਦਾ ਵੀ ਜੇ ਛੱਤ ਲੰਬੀ ਜਾਂ ਬਾਲੇ ਜਿਆਦਾ ਵੱਡੀ ਲੰਬੀ ਹੋਣ ਕਰਕੇ ਨਹੀਂ ਨਹੀਂ ਜੀ ਨਹੀਂ ਇਹੋ ਜੀ ਕੋਈ ਵੱਡੀ ਗੱਲ ਨਹੀਂ ਹੈਗੀ ਜੀ ਉਹ ਵੱਡੀ ਗੱਲ ਨਹੀਂ ਜੀ ਕੋਈ ਡਬਲ ਆਫ ਪਾਏ ਹੋਏ ਸੀ ਗਾਡਰ 2 ਜੋੜ ਕੇ ਪਾਏ ਹੋਏ ਸੀ ਜੀ ਹਾਂ ਅਚਾਨਕ ਕੀ ਘਟਨਾ ਅਚਾਨਕ ਘਟਨਾ ਵਾਪਰੀ ਐਕਸੀਡੈਂਟ ਮੰਨੋ ਜੀ ਚਾਨਕ ਐਕਸੀਡੈਂਟ ਹੋ ਗਿਆ ਨਾਮ ਹੈ ਜੀ ਮੇਰਾ ਨਾਮ ਹਰਜਿੰਦਰ ਸਿੰਘ ਕਰਾਚੋ ਪਿੰਡ ਕੀ ਘਟਨਾ ਹੋਈ ਜੀ ਰਾਤ ਨੂੰ ਇਹ ਘਟਨਾ ਰਾਤ 5:30 ਵਜੇ ਦੀ ਘਟਨਾ ਜੀ ਪਿੰਡ ਕਰਾਚੋਂ ਦੇ ਵਿੱਚ ਚਾਂਦਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ ਮਾਤਾ ਜੀ ਬਿਮਾਰ ਥੋੜਾ ਜਿਹਾ ਸਿਹਤ ਤੋਂ ਡਾਊਨ ਸੀ ਉਹਨਾਂ ਦਾ ਪਤਾ ਲੱਗਦਾ ਕਿ 8:30 ਵਜੇ ਅੰਦਰ ਬੈਠੇ ਸੀਗੇ ਤੇ ਰਾਤ ਨੂੰ ਚਾਣ ਚੱਕ ਇੱਟ ਵਾਲੇ ਦੀ ਸੱਤ ਪਾਈ ਹੋਈ ਸੀ ਜਿਹੜੀ ਗਾਰਡਰਾਂ ਸਮੇਤ ਸਾਰੀ ਦੀ ਸਾਰੀ ਸੱਤ ਉਹਨਾਂ ਦੇ ਉੱਪਰ ਡਿੱਗ ਗਈ ਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਤੇ ਚਾਚਾ ਜੀ ਅਮਰੀਕ ਸਿੰਘ ਤੇ ਤਿੰਨਾਂ ਦੇ ਉੱਪਰ ਸੱਤ ਡਿੱਗ ਗਈ ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲ-ਖਵਾਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗਾ ਗੰਭੀਰ ਸੀ ਤੇ ਐਂਬੂਲੈਂਸ ਬਹੁਤ ਲੇਟ ਆਈ ਹੈ ਜਿਸ ਕਾਰਨ ਜਲਦੀ ਆਪ ਉਹ ਆਪਣੇ ਨਿੱਜੀ ਵਾਹਨਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਤੇ ਬਾਕੀ ਥੋੜਾ ਜਿਹਾ ਬੋਲਦੇ ਸੀਗੇ ਚਾਚਾ ਤੇ ਚਾਚੀ ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿੰਨੇ ਕੁ ਬੰਦੇ ਫਲੇ ਬੈਠ ਸੀ ਜੀ ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜੀ ਆ ਨਵੀਂ ਗੱਡੀ ਆ ਜੀ ਲੱਗ ਇੱਕ ਮੋਟਰਸਾਈਕਲ ਆ ਬੋਲਡ ਲਗਭਗ 6-7 ਲੱਖ ਰੁਪਏ ਦੀ ਗੱਡੀ ਆ 2-2.5 ਲੱਖ ਰੁਪਏ ਦਾ ਅੱਜ ਕੱਲ ਬੋਲਡ ਆਉਂਦਾ ਜੀ ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ ਜਿਹੜਾ ਜਾਨੀ ਨੁਕਸਾਨ ਆ ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉਧਰ ਰਾਤ ਦੇ ਚ ਮੁੰਡੇ ਸਾਡੇ ਗਏ ਸੀ ਲੈ ਕੇ ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਤੇ ਚਾਚਾ ਜੀ ਤੇ ਚਾਚੀ ਜੀ ਨੂੰ ਅਮਰੀਕ ਸਿੰਘ ਨੂੰ ਤੇ ਚਾਚੀ ਹਰਜਿੰਦਰਕੌਰ ਨੂੰ ਚੰਡੀਗੜ੍ਹ ਜਿਹੜਾ ਪੀਜੀਆਈ ਰੈਫਰ ਕਰ ਦਿੱਤਾ ਸੀਗਾ ਜੀ ਅਮਰੀਕ ਸਿੰਘ ਦੀ ਕਿੰਨੀ ਕੋ ਉਮਰ ਹੈ ਜੀ ਉਹਨਾਂ ਦੀ ਉਮਰ ਅਮਰੀਕ ਸਿੰਘ ਦੀ ਉਮਰ ਲਗਭਗ 55 ਤੋਂ 60 ਸਾਲ ਦੇ ਵਿੱਚ ਹੈ ਜੀ ਜੀ ਉਹਨਾਂ ਦੀ ਮਿਸ ਜੀ ਦੀ ਉਹਨਾਂ ਦੀ ਉਮਰ ਵੀ 55 53 ਸਾਲ ਹੈ ਜੀ ਆ ਪ੍ਰਸ਼ਾਸਨ ਦੇ ਅਧਿਕਾਰੀ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਪਹੁੰਚਿਆ ਕਿਵੇਂ ਦੇਖਦੇ ਚੀਜ਼ ਇਹ ਉਧਰੋਂ ਰਾਬਤੇ ਨਾਲ ਜੇ ਕੋਈ ਪ੍ਰਸ਼ਾਸਨ ਨਾਲ ਰਾਬਤਾ ਹੋਇਆ ਜੀ ਜਾਂ ਕਿਸੇ ਨੇ ਫੋਨ ਵਗੈਰਾ ਕੀਤਾ ਤਾਂ ਸ਼ਾਇਦ ਮੈਨੂੰ ਉਹਨਾਂ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਪ੍ਰਸ਼ਾਸਨ ਪਹੁੰਚਿਆ ਜਾਂ ਨਾ ਪਹੁੰਚਿਆ ਬਸੇ ਸਾਡੇ ਇਹ ਜੁਮਮੇਵਾਰ ਬਿਆਗਤੀ ਤੇ ਇੱਥੇ ਮੁੰਡੇ ਸਾਰੇ ਆਏ ਹੋਏ ਤੇ ਕਿ ਉਹਨਾਂ ਨੇ ਫੋਨ ਵਗੈਰਾ ਕੀਤੇ ਨੇ ਐਂਬੂਲੈਂਸ ਜੀ ਆ ਗਈ ਸੀ ਥੋੜਾ ਜਿਹਾ 10 ਮਿੰਟ ਲੇਟ ਆਈ ਹੈਗੀ ਉਸ ਤੋਂ ਪਹਿਲਾਂ ਆਪਾਂ ਨੂੰ ਹੁੰਦਾ ਹੀ ਆ ਵੀ ਜਲਦੀ ਮੁੱਢਲੀ ਸਹਾਇਤਾ ਦੇਣ ਵਾਸਤੇ ਆਪਾਂ ਨੇੜੇ ਦੇ ਹਸਪਤਾਲ ਚਲੇ ਜੀ ਸੰਗਰੂਰ ਲੈ ਗਏ ਸੰਗਰੂਰ ਤੋਂ ਸੀਟੀ ਸਕੈਨ ਕਰਕੇ ਇਹ ਤੋਂ ਪਤਾ ਲੱਗਿਆ ਵੀ ਜਿਹੜੀ ਦੋਨਾਂ ਜਿਹਿਆਂ ਦੇ ਟੂਹੀ ਦੇ ਵਿੱਚ ਕਾਫੀ ਜ਼ਿਆਦਾ ਸੱਟ ਆ ਗਈ ਤੇ ਉਸ ਕਾਰਨ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਸੀ ਰਾਤ ਜੀ ਆ ਕਿਵੇਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆ ਵੀ ਦੇਖੋ ਕੋਈ ਇਹ ਪੁਰਾਣਾ ਮਕਾਨ ਨਹੀਂ ਹੈਗਾ ਬਹੁਤਾ ਪੁਰਾਣਾ ਸਾਡੇ ਬਜ਼ੁਰਗ ਵੀ ਦੱਸਦੇ ਨੇ ਵੀ ਪਿੱਛੇ ਜੀ ਇਹਦਾ ਜਿਹੜਾ ਸੱਤ ਬਦਲੀ ਸੀ ਪਹਿਲਾਂ ਇਹ ਸਤੀਰਾਂ ਵਗੈਰਾ ਜਿਵੇਂ ਪੁਰਾਣੀਆਂ ਸੱਤਾ ਹੁੰਦੀਆਂ ਸੀ ਵੀ ਇਹਨਾਂ ਦਾ ਜਿਹੜਾ ਵੀ ਮਾਲੀ ਨੁਕਸਾਨ ਹੋਇਆ ਜਿਹੜਾ ਜਾਨੀ ਨੁਕਸਾਨ ਹੋ ਗਿਆ ਉਹਦੀ ਪਰਪਾਈ ਤਾਂ ਕਿਸੇ ਤੋਂ ਹੁੰਦੀ ਨਹੀਂ ਜੀ ਚਾਹੇ ਆਪਾਂ ਰੁਪਈਆਂ ਨਾਲ ਤਾਂ ਕੋਈ ਪਰਪਾਈ ਕਰ ਨਹੀਂ ਸਕਦਾ ਜਿਹੜਾ ਵੀ ਕੋਈ ਮਾਲੀ ਨੁਕਸਾਨ ਹੋਇਆ ਜਾਂ ਕੋਈ ਉਹਨਾਂ ਦਾ ਇਲਾਜ ਵਗੈਰਾ ਦਾ ਉਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਹ ਆਪਦੇ ਸਿਰ ਤੇ ਲਵੇ। ਬਾਪੂ ਜੀ ਨਾਮ ਪੁੱਤਾ? ਨਾਮ ਮਰਜੀਤ ਸਿੰਘ ਤੇ ਪਿੰਡ ਪਿੰਡ ਘਰਾਚੋਂ। ਹਾਂ ਬਾਪੂ ਜੀ ਕੀ ਘਟਨਾ ਹੈ? ਘਟਨਾ ਅਚਾਨਕ ਮਲਕਮ ਹੋਇਆ ਹੈ। ਹਾਂ ਕੀ ਛੱਤ ਦੀ? ਛੱਤ ਅਗਲੀ ਕੀ ਕਲਖਤ ਸਾਰੀ। ਕਿੰਨੇ ਕੁ ਖਾਨ ਸੀਗੇ ਜੀ? ਇਹ ਘਰ ਨੇ ਅੱਠ ਹੁੰਨੇ ਕਿੰਨੇ ਸਾਲ ਹੋ ਗਏ ਨੂੰ ਬਣਾਈ ਰੀ ਇਹਨੂੰ 30 ਸਾਲ ਹੋ ਗਏ ਆ ਤੇ ਕਿਵੇਂ ਘਟਣਾ ਵੀ ਰਾਤ ਕਿਵੇਂ ਪਤਾ ਲੱਗਦਾ ਇਹ ਤਾਂ ਹੀ ਅੰਦਰ ਬਠੇ ਦੇ ਅਸੀਂ ਮਦਦ ਬਾਹਰ ਉਧਰ ਆਈ ਬਾਅਦ ਚ ਮੌਕੇ ਦੀ ਈਮੇਲ ਭੱਜ ਕੇ ਇਕੱਠੀ ਤੇ ਆ ਅੱਛਾ ਤਾਂ ਉਰੇ ਕੋਈ ਬੈਠੀ ਵਗੈਰੇ ਨਹੀਂ ਅੰਦਰ ਬਠੇ ਸੀ ਤਨ ਜੀ ਇਹ ਤਾਂ ਇਹ ਜਦਾ ਕਿਵੇਂ ਕਮਰਾ ਸੀਗਾ ਉਹ ਸਾਰਾ ਵੱਡਾ ਹਾਲ ਸੀ ਜੀ ਹਾਲ ਸੀ ਠੀਕ ਹੈ ਤਾਂ ਗੱਡੀ ਵੀ ਖੜੀ ਨਜ਼ਰ ਆਈ ਹਾਂ ਜੀ ਹਾਲ ਸੀ ਆ ਜੀ ਕਿੰਨੇ ਕੁ ਬੰਦੇ ਚ ਬੈਠੇ ਸੀ ਕਿੰਨੇ ਕੁ ਬੰਦੇ ਬਈ ਤਿੰਨੇ ਸੀ ਬੰਦੇ ਜੀ ਮੌਕੇ ਤੇ ਕੋ-ਕੋਣ ਬੈਠੀ ਸੀ ਇੱਕ ਤਾਂ ਮਾਦ ਜੀ ਦੀ ਦੋ ਜੀ ਉਹਦੇ ਕੀ ਨਾਂ ਸੀ ਜ ਉਹਨਾਂ ਦੇ ਜਿਹੜੇ ਬੈਠੇ ਸੀ ਇੱਕ ਤਾਂ ਜਿਸ ਮੇਲ ਘਰ ਦੀ ਸੀ ਬਾਕੀ ਦੇ ਉਹ ਅਮਰੀਕ ਸਿੰਘਾ ਉਹਦਾ ਦੂ ਮੇਰੇ ਨਾਂ ਨੂੰ ਯਾਦਾਂ ਦਾ ਇੱਕ ਉਹਦੇ ਘਰ ਲਈ ਸੀ ਇਹਦਾ ਨਾਂ ਨੂੰ ਯਾਦਾਂ ਕਿੰਨਾ ਕ ਸੱਟਾ ਵੱਜਿਆ ਨੇ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਤਾਂ ਹੀ ਮਤਲਬ ਸੱਟਾਂ ਜਿਹੜੇ ਸੱਟਾਂ ਲੱਗੀਆਂ ਹੋਈ ਨੁਕਸਾਨ ਹੋ ਗਿਆ ਮੌਤਾਂ ਮੌਕੇ ਦੀ ਪੂਰੀ ਹੋ ਗਈ ਉੱਥੇ ਜਾ ਕੇ ਸੁਣ ਲੋਰ ਮੈਂ ਕਿੱਥੇ ਰਹਿ ਰਿਹਾ ਕਿਤੇ ਰੈਫਰ ਚੰਡੀਗੜ੍ਹ ਨੇ ਬਾਕੀ ਦੋ ਹਲੇ ਚੱਕੀ ਨੇ ਜੀ ਹਾਂ ਚੱਕੀ ਨੇ ਉਹ ਕਿੱਥੇ ਰੱਖੋਣੇ ਚੰਡੀਗੜ੍ਹ ਨੇ ਜੋ ਜੀ ਜੀ ਉਹਦੇ ਚੱਕੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਆਇਆ ਜੀ ਹਲੇ ਤੱਕ ਜੋ ਵੀ ਨਹੀਂ ਕੋਈ ਨਹੀਂ ਆਇਆ ਯਰੇ ਮਾਲਕਾ ਨਾਲ ਉੱਥੇ ਦੱਸਦੇ ਤੇ ਆਪਣੇ ਸਰਪੰਚਾਂ ਕੋਲੇ ਪਾਕੇਗਾ ਜਾਂ ਡੀਸੀ ਆਕੇ ਦੀ ਮੌਕੇ ਤੇ ਉਰੇ ਤਾਂ ਨਹੀਂ ਆਏਗੇ ਉਰੀ ਨੇ ਆਏ ਉੱਥੇ ਆ ਗਿਆ ਸੀ ਠੀਕ ਹੈ